ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦੀ ਤਿਆਰੀ ਅਧੀਨ ਆਪਾਂ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਦੇ ਦੋ ਦਸ਼ਮਲਵ ਚਾਰ ਨੰਬਰੀ ਦੇ ਉੱਤੇ ਪਹੁੰਚ ਗਏ ਸੀ। ਤਾਂ ਉਹਦਾ ਬੇਟਾ ਇੱਕ ਸਵਾਲ ਪਹਿਲਾਂ ਕਰ ਲਿਆ, ਹੁਣ ਦੋ ਨੰਬਰ ਸਵਾਲ ਦੇ ਉੱਤੇ ਹੇਠ ਲਿਖਿਆਂ ਦਾ ਗੁਣਨਫਲ ਪਤਾ ਕਰੋ। ਤਾਂ ਬੇਟਾ ਆ ਹੈਗਾ ਚਾਰ ਹਜ਼ਾਰ ਪੰਤਾਲੀ, ਇਹ ਸਵਾਲ ਆ ਦੂਜੇ ਦਾ, ਚਾਰ ਹਜ਼ਾਰ ਪੰਤਾਲੀ ਗੁਣਾ ਤੇਈ। ਠੀਕ ਹੈ ਬੇਟਾ, ਉਹੀ ਸਟੈਪ, ਤਿੰਨ ਪੰਜ ਪੰਦਰਾਂ, ਇੱਕ ਅੰਸ਼ ਆ ਗਿਆ, ਤਿੰਨ ਚੌਕੇ ਬਾਰਾਂ ਤੇ ਇੱਕ ਤੇਰਾਂ, ਇੱਥੇ ਇੱਕ ਅੰਸ਼ ਤਿੰਨ ਜ਼ੀਰੋ ਤੇ ਇੱਕ ਤੇਰਾਂ ਹੀ ਆ ਗਿਆ। ਜ਼ੀਰੋ ਤੇ ਸਿੱਧਾ ਹੀ ਲਾ ਦਿਆ ਕਰੋ ਬੇਟਾ। ਤਿੰਨ ਚੌਕੇ ਬਾਰਾਂ, ਇੱਥੇ ਕ੍ਰਾਸ, ਫਿਰ ਦੋ ਤੇ ਦੋ ਪੰਜ ਦਸ। ਹੁਣ ਬੇਟਾ ਨਵਾਂ ਹੰਸਲਾ, ਪੁਰਾਣਾ ਨਹੀਂ ਲੈਣਾ। ਦੋ ਪੰਜ ਦਸ, ਇੱਕ ਹੰਸਲ, ਦੋ ਚੌਕੇ ਅੱਠ ਤੇ ਇੱਕ ਨੌ, ਆ ਖਤਮ ਹੋ ਗਿਆ ਆਂਸਰ। ਦੋ ਜ਼ੀਰੋ ਜ਼ੀਰੋ, ਦੋ ਚੌਕੇ ਅੱਠ। ਠੀਕ ਹੈ ਬੇਟਾ, ਤਾਂ ਪੰਜ ਦੇ ਪੰਜ, ਤਿੰਨ ਦੇ ਤਿੰਨ, ਨੌ ਤੇ ਇੱਕ ਦਸ, ਇੱਕ ਅੰਸਲ, ਦੋ ਤੇ ਇੱਕ ਤਿੰਨ, ਅੱਠ ਤੇ ਇੱਕ ਨੌ, ਤਰਾਨਵੇਂ ਜ਼ੀਰੋ ਪੈਂਤੀ ਆ ਗਿਆ ਉੱਤਰ। ਠੀਕ ਹੈ ਬੇਟਾ, ਹੁਣ ਬੇਟਾ ਇਹਦੇ ਤੋਂ ਬਾਅਦ ਦੇ ਵਿੱਚ ਅਗਲਾ ਸਵਾਲ ਆ ਗਿਆ ਇੱਕ ਹਜ਼ਾਰ ਛੇ ਸੌ ਨੌ, ਵੀਹ ਭਾਗ ਆ ਗਿਆ ਇਹਦਾ, ਇੱਕ ਹਜ਼ਾਰ ਛੇ ਸੌ ਨੌ ਗੁਣਾ ਤੀਹ। ਠੀਕ ਹੈ ਬੇਟਾ, ਇਹਦਾ ਬੇਟਾ ਮੈਂ ਤੁਹਾਨੂੰ ਇੱਕ ਸ਼ਾਰਟਕਟ ਮੈਥਡ ਦੱਸਦਾ। ਪ੍ਰੋਪਰ ਤਾਂ ਜ਼ੀਰੋ ਗੁਣਾ ਆ ਜ਼ੀਰੋ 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 ਹੋ ਜੂਗੀ, ਫਿਰ ਕੱਟ ਹੀ ਲਾਵਾਂਗੇ। ਤਾਂ ਜਾਂ ਇੱਕ ਸੌਖਾ ਢੰਗ ਇਹਦਾ ਇਹ ਵੀ ਹੈਗਾ ਬੇਟਾ ਵੀ ਇਹ ਜਿੱਥੇ ਜ਼ੀਰੋ ਲੱਗੀ ਹੁੰਦੀ, ਉਹ ਜ਼ੀਰੋ ਨੂੰ ਪਹਿਲਾਂ ਹੀ ਲਾ ਲਓ ਤੁਸੀਂ। ਠੀਕ ਹੈ, ਫਿਰ ਸਿੰਗਲ ਲਾਈਨ ਸਵਾਲ ਰਹਿ ਜਾਂਦਾ ਇਹ। ਤਾਂ ਤਿੰਨ ਨਾਇਆ ਸਤਾਈ, ਠੀਕ ਹੈ, ਤਿੰਨ ਛਿਕੇ ਸਤਾਈ ਦਾ ਸਤਾਈ ਆ ਗਿਆ ਨਾ, ਇੱਧਰ ਜ਼ੀਰੋ ਸੀ। ਤਿੰਨ ਛਿਕੇ ਅਠਾਰਾਂ, ਇੱਕ ਅੰਸਲ, ਤਿੰਨ ਏਕਮ ਤਿੰਨ ਤੇ ਇੱਕ ਚਾਰ। ਲੋ ਬੇਟਾ, ਅੜਤਾਲੀ ਹਜ਼ਾਰ ਦੋ ਸੌ ਛੱਤੀ, ਇਹ ਸ਼ਾਰਟਕਟ ਆ ਗਿਆ। ਜੇ ਤੁਸੀਂ ਲੰਬਾ ਚੱਲੋਗੇ ਤਾਂ ਵੀ, ਕਿਉਂਕਿ ਉੱਥੇ ਸਮੇਂ ਦੀ ਬੜੀ ਕੀਮਤ ਰਹੂਗੀ ਬੇਟਾ ਪੇਪਰ ਦੇ ਵਿੱਚ ਸਾਡੇ ਕੋਲੇ। ਠੀਕ ਹੈ, ਅੱਗੇ ਆ ਗਿਆ ਸੀ ਭਾਗ ਤਿੰਨ ਸੌ ਤਰੇਹਠ ਗੁਣਾ ਇੱਕ ਸੌ ਚੌਂਤੀ, ਤਿੰਨ ਸੌ ਤਰੇਹਠ ਗੁਣਾ ਇੱਕ ਸੌ ਚੌਂਤੀ। ਇਹ ਬੇਟਾ ਸਾਨੂੰ ਪ੍ਰੋਪਰ ਸਟੈਪ ਨਾਲ ਕਰਨਾ ਹੀ ਪੈਣਾ। ਚਾਰ ਤੀਏ ਬਾਰਾਂ, ਇੱਕ ਅੰਸਲ, ਚਾਰ ਛਿਕਾ ਚੌਵੀ ਤੇ ਇੱਕ ਪੱਚੀ, ਚਾਰ ਤੀਏ ਬਾਰਾਂ, ਦੋ ਅੰਸਲ ਆ ਗਏ ਸੀ ਨਾ, ਚਾਰ ਤੀਏ ਬਾਰਾਂ ਤੇ ਦੋ ਚੌਦਾਂ। ਦੂਜੀ ਲਾਈਨ, ਤਿੰਨ ਤੀਏ ਨੌ, ਤਿੰਨ ਛਿਕੇ ਅਠਾਰਾਂ, ਹੁਣ ਅਗਲੇ ਆਂਸਲ ਇੱਕ ਆ ਗਿਆ ਇੱਥੇ, ਤਿੰਨ ਛਿਕੇ ਅਠਾਰਾਂ, ਤਿੰਨ ਤੀਏ ਨੌ ਤੇ ਇੱਕ ਦਸ।
ਠੀਕ ਠੀਕ ਹੈ ਬੇਟਾ, ਇਹ ਤਿੰਨ ਤੀਏ ਨੌ, ਤਿੰਨ ਛਿਕੇ ਅਠਾਰਾਂ, ਸੌਰੀ ਬੇਟਾ ਅਠਾਰਾਂ, ਇੱਕ ਹਾਸਲ ਤਿੰਨ ਤੀਏ ਨੌ ਤੇ ਇੱਕ ਦਸ ਆ, ਇੱਥੇ ਅੱਠ ਆ ਭੁੱਲ ਗਏ ਸੀ ਆਪਾਂ, ਠੀਕ ਹੈ। ਉਦੋਂ ਅੱਗੇ ਬੇਟਾ ਦੋ ਕ੍ਰੋਸ ਲਾ ਦੇਣੇ ਜਿਹੜੇ ਅੰਕ ਤੇ ਜਾਣਾ, ਤਾਂ ਤਿੰਨ ਸੌ ਤਰੇਂਹਠ, ਅੰਕਾਂ ਦੇ ਥੱਲੇ ਅੰਕ ਰੱਖਣੇ ਆ, ਦੋ ਦੇ ਦੋ, ਨੌ ਤੇ ਪੰਜ ਚੌਦਾਂ, ਇੱਕ ਹਾਸਲ ਇੱਕ ਤੇ ਚਾਰ ਪੰਜ ਤੇ ਅੱਠ ਤੇਰਾਂ ਤੇ ਤਿੰਨ ਸੋਲਾਂ, ਇੱਕ ਹਾਸਲ ਇੱਕ ਤੇ ਇੱਕ ਦੋ ਤੇ ਛੇ ਅੱਠ, ਤਿੰਨ ਤੇ ਇੱਕ ਚਾਰ। ਠੀਕ ਹੈ ਬੇਟਾ, ਦੋਵਾਂ ਤੋਂ ਬਾਅਦ ਕੌਮਾ, ਇਹ ਆ ਗਿਆ ਬੇਟਾ ਅੜਤਾਲੀ ਹਜ਼ਾਰ ਛੇ ਸੌ ਬਿਆਲੀ। ਠੀਕ ਹੈ, ਇਦੂ ਅਗਲਾ ਸਵਾਲ ਬੇਟਾ ਡੀ ਭਾਗ ਆ ਗਿਆ। ਡੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ? ਚਾਰ ਸੌ ਪਚਵੰਜਾ ਗੁਣਾ ਦੋ ਸੌ ਅੱਠ। ਇਹ ਬੇਟਾ ਆਪਣੇ ਹੱਥੀਂ ਜ਼ਰੂਰ ਕਰ ਲੈਣੇ ਤਾਂ ਜੋ ਤੁਹਾਡਾ ਜਿਹੜਾ ਵਿਸ਼ਵਾਸ ਆ ਉਹ ਬਣ ਜਾਵੇ। ਅੱਠੂ ਪੰਜਾ ਚਾਲੀ, ਚਾਰ ਆਨਸਰ, ਅੱਠੂ ਪੰਜਾ ਚਾਲੀ ਤੇ ਚਾਰ ਚੁਤਾਲੀ, ਚਾਰ ਆਨਸਰ ਆ ਗਏ, ਫਿਰ ਅੱਠੂ ਚੌਕਾ ਬੱਤੀ ਤੇ ਚਾਰ ਛੱਤੀ, ਇੱਥੇ ਕ੍ਰਾਸ ਲੱਗ ਗਿਆ ਬੇਟਾ। ਠੀਕ ਹੈ, ਆ ਜ਼ੀਰੋ ਨੇ ਸਾਰੀ ਰਕਮ ਨੂੰ ਜ਼ੀਰੋ ਹੀ ਕਰ ਦੇਣਾ। ਠੀਕ ਹੈ, ਉਦੋਂ ਅੱਗੇ ਫੇਰ ਡਬਲ ਕ੍ਰਾਸ, ਕਿਉਂਕਿ ਤੀ ਸੈਂਕੜਾ ਅੰਕ ਆ ਗਿਆ, ਦੋ ਕ੍ਰਾਸ ਲੱਗ ਕੇ, ਦੋ ਪੰਜ ਦਸ, ਦੋ ਪੰਜ ਦਸ ਤੇ ਇੱਕ ਹੁਣ ਆ ਹਾਸਲ ਆ ਗਏ, ਦਸ, ਇੱਕ ਹਾਸਲ ਆਇਆ ਸੀ, ਦੋ ਪੰਜ ਦਸ ਤੇ ਇੱਕ ਗਿਆਰਾਂ, ਫੇਰ ਇੱਕ ਹਾਸਲ ਚਲਾ ਗਿਆ ਇੱਥੇ, ਦੋ ਚੌਕੇ ਅੱਠ ਤੇ ਇੱਕ ਨੌ। ਠੀਕ ਹੈ ਬੇਟਾ, ਜ਼ੀਰੋ ਦੀ ਜ਼ੀਰੋ, ਚਾਰ ਦੇ ਚਾਰ, ਛੇ ਦੇ ਛੇ, ਤਿੰਨ ਤੇ ਇੱਕ ਚਾਰ, ਨੌ ਦੇ ਨੌ, ਇਹ ਆ ਗਿਆ ਛੇ ਚੁਰਾਨਵੇਂ ਹਜ਼ਾਰ ਛੇ ਸੌ ਚਾਲੀ। ਠੀਕ ਹੈ ਬੇਟਾ, ਹੁਣ ਇਦੂ ਬਾਅਦ ਦੇ ਵਿੱਚ ਆਪਾਂ ਆ ਗਏ ਸਵਾਲ ਈ ਦੇ ਉੱਤੇ। ਸਵਾਲ ਈ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਕੀ ਕਹਿੰਦਾ ਪਿਆ? ਇੱਕ ਸੌ ਪੰਜ ਗੁਣਾ ਇੱਕ ਗੁਣਾ ਇੱਕ ਸੌ ਵੀਹ। ਬੇਟਾ ਮੈਂ ਤੁਹਾਨੂੰ ਫੇਰ ਸ਼ਾਰਟਕਟ ਮੈਥਡ ਦੱਸ ਰਿਹਾ, ਜਦੋਂ ਕਿਸੇ ਇੱਕ ਸੰਖਿਆ ਨਾਲ ਜ਼ੀਰੋ ਹੋਵੇ, ਉਹ ਜ਼ੀਰੋ ਸਿੱਧੀ ਹੀ ਕੱਢ ਲਓ ਬਾਹਰਲੇ ਪਾਸੇ ਨੂੰ। ਠੀਕ ਹੈ, ਤਾਂ ਬਾਰਾਂ ਨੂੰ ਸਿੱਧੀ ਗੁਣਾ ਕਰ ਦਿਓ, ਬਾਰਾਂ ਦਾ ਪਹਾੜਾ ਆਉਂਦਾ ਤੁਹਾਨੂੰ, ਬਾਰ੍ਹਾਂ ਪੰਜ ਸੱਠ, ਠੀਕ ਹੈ, ਤੇ ਬਾਰਾਂ ਏਕਮ ਬਾਰਾਂ, ਇਹਦਾ ਉੱਤਰ ਆ ਗਿਆ ਬਾਰਾਂ ਹਜ਼ਾਰ ਛੇ ਸੌ। ਜੇ ਤੁਸੀਂ ਤਿੰਨਾਂ ਨੂੰ ਅਲੱਗ-ਅਲੱਗ ਗੁਣਾ ਕਰਾਂਗੇ ਤਾਂ ਵੀ ਉੱਪਰ ਇਹ ਉੱਤਰ ਇਹੀ ਆਊਗਾ। ਠੀਕ ਹੈ, ਸਮੇਂ ਦੀ ਬਹੁਤ ਕੀਮਤ ਰਹਿੰਦੀ ਹੈ ਪੁੱਤ ਉੱਥੇ। ਠੀਕ ਹੈ, ਤਾਂ ਅੱਗੇ ਆ ਗਿਆ ਬੇਟਾ ਇੱਕ ਹਜ਼ਾਰ ਚਾਰ, ਈ ਤੋਂ ਬਾਅਦ ਐਫ ਸਵਾਲ, ਇੱਕ ਹਜ਼ਾਰ ਚਾਰ ਸੌ ਚਾਲੀ ਗੁਣਾ ਪੱਚੀ। ਇਹਦੇ ਵਿੱਚ ਵੀ ਬੇਟਾ ਮੈਂ ਤੁਹਾਨੂੰ ਫਿਰ ਸ਼ਾਰਟਕਟ ਮੈਥਡ ਦੱਸਦਾ ਆ, ਜਦੋਂ ਅਭਿਆਸ ਕਰੋਗੇ ਤੁਹਾਨੂੰ ਸ਼ਾਰਟਕਟ ਮੈਥਡ ਆਉਣ ਲੱਗ ਪੈਣਗੇ। ਆਹ ਜ਼ੀਰੋ ਦੀ ਜ਼ੀਰੋ ਸਿੱਧੀ ਹੀ ਲਾ ਲੈਂਦੇ ਆ, ਠੀਕ ਹੈ। ਤਾਂ ਪੱਚੀ ਦਾ ਪਹਾੜਾ ਤੁਹਾਨੂੰ ਆਉਂਦਾ ਹੈ, ਪੱਚੀ ਚੌਕਾ ਸੌ ਦੀ ਜ਼ੀਰੋ ਹਾਸਲ ਦਸ ਆ ਗਏ, ਪੱਚੀ ਚੌਕਾ ਸੌ ਹਾਸਲ ਦਸ ਐਡ ਕਰ ਲਏ, ਇੱਕ ਸੌ ਦਸ ਬਣ ਗਏ, ਹਾਸਲ ਗਿਆਰਾਂ ਰਹਿ ਗਏ ਬੇਟਾ। ਪੱਚੀ ਏਕਮ ਪੱਚੀ ਤੇ ਗਿਆਰਾਂ ਛੱਤੀ, ਇਹ ਛੱਤੀ ਹਜ਼ਾਰ ਆ ਗਿਆ। ਜੇ ਤੁਸੀਂ ਪ੍ਰੋਪਰ ਚੈਨਲ ਇਹਨੂੰ ਗੁਣਾ ਕਰੋਗੇ, ਜੇ ਤਾਂ ਇਹ ਮੈਥਡ ਸਮਝ ਆ ਗਿਆ ਠੀਕ ਹੈ, ਨਹੀਂ ਤਾਂ ਤੁਸੀਂ ਪ੍ਰੋਪਰ ਚੈਨਲ ਇਹਨੂੰ ਗੁਣਾ ਕਰ ਲਓ, ਠੀਕ ਹੈ ਬੇਟਾ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਜੀ ਸਵਾਲ। ਜੀ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਚਲੋ ਬੇਟਾ, ਇਹਦੇ ਨਾਲ ਹੀ ਸਾਡੇ ਐਫ ਤੱਕ ਸਵਾਲ ਕੰਪਲੀਟ ਹੋ ਗਏ। ਅਗਲੇ ਜਿਹੜੇ ਤਿੰਨ ਚਾਰ ਸਵਾਲ ਬਚੇ ਆ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।